ਕੀ ਅੱਜ ਕਾਰਨ ਬਣੇ ਕਿ ਅੱਜ ਤੁਹਾਨੂੰ ਧਰਨਾ ਪ੍ਰਦਰਸ਼ਨ ਪਾਣੀ ਦੇ ਲਈ ਜਿਹੜਾ ਸ਼ੁਰੂ ਕਰਨਾ ਪਿਆ?
ਸੈਂਟਰ 'ਚ ਵੀ ਬੀਜੇਪੀ ਹੈ, ਹਰਿਆਣਾ 'ਚ ਵੀ ਬੀਜੇਪੀ ਹੈ, ਰਾਜਸਥਾਨ 'ਚ ਵੀ ਬੀਜੇਪੀ ਹੈ। ਉਹਨਾਂ ਨਾਲ ਮਿਲ ਕੇ ਇੱਥੋਂ ਪਾਣੀ ਵਧਾ ਕੇ ਛੱਡਣ ਦੇ ਹੁਕਮ ਦੇ ਦਿੱਤੇ, ਜਿਹੜੇ ਕਿ ਪਿੱਛੋਂ ਡੈਮ ਤੋਂ ਖੋਲ੍ਹ ਵੀ ਦਿੱਤੇ ਗਏ। ਸਾਡੇ ਕੋਲ ਇੱਕ ਵੀ ਬੂੰਦ ਜ਼ਿਆਦਾ ਪਾਣੀ ਦੇਣ ਦੀ ਕੋਲ ਹੈ ਨਹੀਂ, ਅਸੀਂ ਦੇ ਨਹੀਂ ਸਕਦੇ। ਜਦੋਂ ਮਰਨ ਦੀ ਵਾਰੀ ਆਈ ਤਾਂ ਵੀ ਪੰਜਾਬ ਮਰੇ, ਬਾਰਡਰਾਂ ਤੇ ਜਾਣਾ ਤਾਂ ਵੀ ਪੰਜਾਬ ਜਾਵੇ, ਲੇਕਿਨ ਜਦੋਂ ਹੁਣ ਪਾਣੀ ਦੀ ਗੱਲ ਹੈ, ਪਾਣੀ ਸਾਡੇ ਕੋਲ ਆਪਣੇ ਕੋਲ ਹੈ ਨਹੀਂ ਪੂਰਾ। ਜਦੋਂ ਪਾਣੀ ਸਾਡੇ ਕੋਲ ਆਪਣੇ ਕੋਲ ਹੈ ਨਹੀਂ, ਅਸੀਂ ਕਿੱਥੋਂ ਦੇ ਦਈਏ ਇਹਨਾਂ ਨੂੰ? ਅਸੀਂ ਇੱਕ ਵੀ ਬੂੰਦ ਪਾਣੀ ਦੀ ਜ਼ਿਆਦਾ ਨਹੀਂ ਜਾਣ ਦੇਣੀ।
ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਡਾਇਰੈਕਟਰ ਤੱਕ ਬਦਲ ਦਿੱਤੇ ਗਏ, ਸਕੱਤਰ ਤੱਕ ਬਦਲ ਦਿੱਤੇ ਗਏ, ਤਾਂ ਐਡੇ ਵੱਡੇ ਪੱਧਰ ਤੇ ਵਿਉਂਤਬੰਦੀ ਕੀਤੀ ਗਈ। ਲੱਗਦਾ ਹੈ ਕਿ ਪੰਜਾਬ ਆਪਣਾ ਪਾਣੀ ਰੋਕ ਸਕੇਗਾ?
ਸੈਂਟਰ ਸਰਕਾਰ ਨੇ ਤਾਂ ਆਪਣਾ ਧੱਕਾ ਕਰ ਲਿਆ, ਇਹ ਪਾਣੀ ਅਸੀਂ ਜਾਣ ਨਹੀਂ ਦੇਣਾ। ਇਹ ਚਾਹੇ ਜੋ ਮਰਜ਼ੀ ਕਰ ਲੈਣ, ਸਾਡੀਆਂ ਚਾਹੇ ਜਾਨਾਂ ਜਾਣ, ਲਾਸ਼ਾਂ ਵਿਛਣ, ਸਾਡੇ ਨਾਲ ਜੋ ਧੱਕਾ ਕਰਨਾ ਜਾਂ ਸੈਂਟਰ ਸਰਕਾਰ ਕਰਨ ਦੀ ਕੋਸ਼ਿਸ਼ ਕਰੇਗੀ, ਅਸੀਂ ਉਹਨੂੰ ਰੋਕਾਂਗੇ। ਇਸ ਕਰਕੇ ਅਸੀਂ ਇੱਥੇ 24 ਘੰਟੇ ਬੈਠੇ।
ਜਿੱਥੇ ਪੰਜਾਬ ਨਾਲ ਖੜਨ ਦੀ ਲੋੜ ਸੀ ਕਿਉਂਕਿ ਬਾਰਡਰ ਏਰੀਆ ਹੈ, ਤਾਂ ਉੱਥੇ ਹੀ ਹਰਿਆਣੇ ਨੇ ਇਹ ਮੁੱਦਾ ਚੁੱਕ ਲਿਆ। ਕੀ ਕਾਰਨ ਲੱਗਦਾ ਤੁਹਾਨੂੰ?
ਰੋਜ਼ ਸਾਡੇ ਪੰਜਾਬ ਨੂੰ ਬਰਬਾਦ ਕਰਨ ਵਾਸਤੇ, ਸਾਡੀ ਜਵਾਨੀ ਨੂੰ ਬਰਬਾਦ ਕਰਨ ਵਾਸਤੇ ਉੱਥੋਂ ਤੋਂ ਨਸ਼ੇ ਦੀ ਖੇਪ ਪਾਕਿਸਤਾਨ ਤੋਂ ਕਿਸੇ ਵੀ ਬਾਰਡਰ ਤੋਂ ਇੱਧਰ ਨੂੰ ਭੇਜੀ ਜਾ ਰਹੀ। ਅਸੀਂ ਉਸ ਲੈਵਲ ਤੇ ਵੀ ਮੁਕਾਬਲਾ ਕਰ ਰਹੇ। ਸਾਡੇ ਨਾਲ ਧੱਕਾ ਜੇ ਕਰਨਗੇ ਤਾਂ ਸਿੱਖ ਕੌਮ ਪੰਜਾਬ ਕੌਮ ਹੈ।
ਤਾਂ ਨੰਗਲ ਡੈਮ ਤੇ ਸਥਿਤੀ ਹੈ ਜਿਹੜੀ ਉਹ ਤਣਾਅਪੂਰਨ ਬਣੀ ਹੋਈ ਹੈ, ਕਿਉਂਕਿ ਪੰਜਾਬ ਤੇ ਹਰਿਆਣਾ ਆਹਮੋ ਸਾਹਮਣੇ ਹੋ ਚੁੱਕੇ ਨੇ ਪਾਣੀ ਨੂੰ ਲੈ ਕੇ, ਤੇ ਧਰਨਾ ਤੱਕ ਹੈ ਜਿਹੜਾ ਉਹ ਨੰਗਲ ਡੈਮ ਤੇ ਸ਼ੁਰੂ ਕੀਤਾ ਹੋਇਆ। ਤਾਂ ਰੋਹਿਤ ਕਾਲੀਆ ਨੇ, ਜੋ ਕਿ ਟਰੱਕ ਯੂਨੀਅਨ ਦੇ ਪ੍ਰਧਾਨ ਨੇ, ਉਹ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਕਾਲੀਆ ਸਾਹਿਬ, ਕੀ ਅੱਜ ਕਾਰਨ ਬਣੇ ਕਿ ਅੱਜ ਤੁਹਾਨੂੰ ਧਰਨਾ ਪ੍ਰਦਰਸ਼ਨ ਪਾਣੀ ਦੇ ਲਈ ਜਿਹੜਾ ਸ਼ੁਰੂ ਕਰਨਾ ਪਿਆ?
ਇਹ ਸਰ ਜਿਹੜਾ ਧਰਨਾ ਪ੍ਰਦਰਸ਼ਨ ਹੈ, ਇਹ ਇਸ ਕਰਕੇ ਸ਼ੁਰੂ ਕਰਨਾ ਪਿਆ ਕਿਉਂਕਿ ਸੈਂਟਰ ਗਵਰਨਮੈਂਟ ਨੇ ਹਰਿਆਣੇ ਨਾਲ ਮਿਲ ਕੇ, ਕਿਉਂਕਿ ਸੈਂਟਰ 'ਚ ਵੀ ਬੀਜੇਪੀ ਹੈ, ਹਰਿਆਣਾ 'ਚ ਵੀ ਬੀਜੇਪੀ ਹੈ, ਰਾਜਸਥਾਨ 'ਚ ਵੀ ਬੀਜੇਪੀ ਹੈ, ਉਹਨਾਂ ਨਾਲ ਮਿਲ ਕੇ ਇੱਥੋਂ ਪਾਣੀ ਵਧਾ ਕੇ ਛੱਡਣ ਦੇ ਹੁਕਮ ਦੇ ਦਿੱਤੇ, ਜਿਹੜੇ ਕਿ ਪਿੱਛੋਂ ਡੈਮ ਤੋਂ ਖੋਲ੍ਹ ਵੀ ਦਿੱਤੇ ਗਏ ਕਿ ਸਾਨੂੰ ਜੀ ਹਰਿਆਣਾ ਨੂੰ ਇੰਨਾ ਪਾਣੀ ਦੇ ਦਿਓ। ਜਦ ਕਿ ਸਾਡੇ ਹਾਲਾਤ ਪੰਜਾਬ ਦੇ ਇਹ ਹੈ, ਤੁਸੀਂ ਜਿਸ ਜਗ੍ਹਾ ਤੇ ਅਸੀਂ ਖੜੇ ਆ, ਜਿੱਥੇ ਅਸੀਂ ਧਰਨਾ ਪ੍ਰਦਰਸ਼ਨ ਵੀ ਅੱਜ ਕੀਤਾ ਹੈ, ਸਾਡੇ ਮੰਤਰੀ ਹਰਜੋਤ ਸਿੰਘ ਬੈਂਸ ਜੀ, ਸੀਐਮ bhagwant mann ਜੀ ਇੱਥੇ ਆ ਕੇ ਗਏ ਹੈ, ਉਹਨਾਂ ਨੇ ਸਪਸ਼ਟ ਰੂਪ 'ਚ ਕਹਿ ਦਿੱਤਾ ਕਿ ਸਾਡੇ ਕੋਲ ਇੱਕ ਵੀ ਬੂੰਦ ਜ਼ਿਆਦਾ ਪਾਣੀ ਦੇਣ ਦੀ ਕੋਲ ਹੈ ਨਹੀਂ, ਅਸੀਂ ਦੇ ਨਹੀਂ ਸਕਦੇ। ਕਿਉਂ ਕਿਹਾ ਗਿਆ? ਦੇਖੋ ਤੁਸੀਂ ਐਸੇ ਖੜੇ ਹੋ, ਤੁਸੀਂ ਲਾਲ ਦੇ ਪਿੰਡਾਂ 'ਚ ਘੁੰਮ ਕੇ ਦੇਖੋ, ਸਵਾਈਪੁਰ ਬਾਗ ਜਾਓ, ਭੰਬੋਰ ਸਾਹਿਬ ਜਾਓ, ਪਿੰਗਵੜੀ ਜਾਓ, ਤੁਸੀਂ ਇੱਧਰ ਦੇ ਪਿੰਡਾਂ 'ਚ ਆ ਜਾਓ, ਸਾਡੇ ਨੰਗਲ ਦੇ ਨਾਲ ਦੇ ਪਿੰਡ ਦੁਬੇਟੇ ਚਲੇ ਜਾਓ, ਨਿੱਕੂਵਾਲ ਚਲੇ ਜਾਓ, ਨਾਲ ਦੇ ਬ੍ਰਹਮਪੁਰ ਜਿੰਨੇ ਵੀ ਪਿੰਡਾਂ 'ਚ ਘੁੰਮ ਲਓ, ਤਰਾਸਦੀ ਇਹ ਹੈ ਸਰ, ਸਾਡੇ ਕੋਲ ਡੁੱਬਣ ਨੂੰ ਪਾਣੀ ਹੈਗਾ, ਨਾ ਪੀਣ ਨੂੰ ਪਾਣੀ ਹੈ, ਨਾ ਖੇਤਾਂ ਨੂੰ ਪਾਣੀ ਹੈ।
ਬਹੁਤ ਸਾਲਾਂ ਬਾਅਦ ਸਾਡੀ ਪੰਜਾਬ ਸਰਕਾਰ ਨੇ ਮੰਗ ਮੰਨੀ। ਅੱਜ ਦੀ ਡੇਟ 'ਚ ਘੱਟੋ ਘੱਟ 10,000 ਕਿੱਲੇ ਦੇ ਵਿੱਚ ਜਿਹੜਾ ਪਾਣੀ ਦੀਆਂ ਪਾਈਪਲਾਈਨਾਂ ਵਿਛਾਈਆਂ ਜਾ ਰਹੀ, ਜਿਨ੍ਹਾਂ ਨਾਲ ਨਹਿਰੀ ਪਾਣੀ ਸਾਡੇ ਉੱਥੇ ਪਿੰਡਾਂ ਨੂੰ ਜਾ ਰਿਹਾ ਤੇ ਇੱਕ ਸਕੀਮ ਦੇ ਨਾਲ ਜਿਹੜਾ ਪਾਣੀ ਪੀਣ ਵਾਲਾ 67 ਪਿੰਡਾਂ ਸਕੀਮ ਬਣਾਈ ਗਈ ਹੈ, ਜਿਹਦੇ ਵਿੱਚ ਪੀਣ ਵਾਲਾ ਪਾਣੀ ਸਾਨੂੰ ਫਿਲਟਰ ਕਰਕੇ ਮਿਲੇਗਾ। ਕਿਆ ਇਹ ਸਾਡਾ ਜਰ ਨਹੀਂ ਹੋ ਰਿਹਾ? ਕਿਆ ਅਸੀਂ ਆਪਣੇ ਪਿੰਡਾਂ ਨੂੰ ਬਚਾਈਏ ਨਾ? ਜਦੋਂ ਤਾਂ ਹੜ੍ਹ ਆਂਦਾ ਫਿਰ ਤਾਂ ਸਾਨੂੰ ਨਾ ਹਰਿਆਣਾ ਲੈਣ ਨੂੰ ਤਿਆਰ ਹੈ ਪਾਣੀ, ਨਾ ਰਾਜਸਥਾਨ, ਨਾ ਕੋਈ ਵੀ। ਫਿਰ ਤਾਂ ਕਹਿੰਦੇ ਸਾਨੂੰ ਨਹੀਂ, ਜੇ ਪਾਣੀ ਨਾ ਗੇਟ ਨਾ ਖੋਲਿਓ। ਜਦੋਂ ਮਰਨ ਦੀ ਵਾਰੀ ਆਈ ਤਾਂ ਵੀ ਪੰਜਾਬ ਮਰੇ, ਬਾਰਡਰਾਂ ਤੇ ਜਾਣਾ ਤਾਂ ਵੀ ਪੰਜਾਬ ਜਾਵੇ। ਲੇਕਿਨ ਜਦੋਂ ਹੁਣ ਪਾਣੀ ਦੀ ਗੱਲ ਹੈ, ਪਾਣੀ ਸਾਡੇ ਕੋਲ ਆਪਣੇ ਕੋਲ ਹੈ ਨਹੀਂ ਪੂਰਾ। ਜਦੋਂ ਪਾਣੀ ਸਾਡੇ ਕੋਲ ਆਪਣੇ ਕੋਲ ਹੈ ਨਹੀਂ, ਅਸੀਂ ਕਿੱਥੋਂ ਦੇ ਦਈਏ ਇਹਨਾਂ ਨੂੰ? ਇਹ ਤਾਂ ਦੇਖੋ ਸਾਡੇ ਨਾਲ ਸ਼ਰੇਆਮ ਧੱਕਾ ਕਰ ਰਹੀ ਬੀਜੇਪੀ ਸਰਕਾਰ। ਅਸੀਂ ਉਸ ਧੱਕੇ ਦੇ ਖਿਲਾਫ ਅੱਜ ਇੱਥੇ ਬੈਠੇ ਆ। ਸਾਡੇ ਹਰਜੋਤ ਸਿੰਘ ਬੈਂਸ ਜੀ ਕੈਬਨਿਟ ਮਿਨਿਸਟਰ ਸਾਹਿਬ ਆਏ ਤੇ ਉਹਨਾਂ ਨੇ ਧਰਨਾ ਪ੍ਰਦਰਸ਼ਨ ਕੀਤਾ, ਅਸੀਂ ਵਿੱਚ ਬੈਠੇ ਆ। ਉਹਨੂੰ ਅਸੀਂ ਇਸ ਕਰਕੇ ਸਾਈਡ ਤੇ ਥੋੜਾ ਕਰ ਲਿਆ ਤਾਂ ਕਿ ਆਂਦੇ ਜਾਂਦੇ ਰਾਹੀਆਂ ਨੂੰ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਨਾ ਹੋਵੇ, ਕਿਉਂਕਿ ਸਾਡਾ ਮਕਸਦ ਲੋਕਾਂ ਨੂੰ ਹਰਾਸ ਕਰਨਾ ਨਹੀਂ ਹੈ। ਸਾਡਾ ਮਕਸਦ ਅਸੀਂ ਪਾਣੀ 24 ਘੰਟੇ ਸਾਡਾ ਧਰਨਾ ਜਿਹੜਾ ਹੈਗਾ ਉਹਦੀ ਨਿਗਰਾਨੀ ਹੈ। ਇੱਥੇ ਸਾਡੇ ਕੁਛ ਨਾ ਕੁਛ ਲੋਕ ਰਹਿਣਗੇ ਜਿਹੜੇ ਇਹ ਧਿਆਨ ਰੱਖਣਗੇ ਕਿ ਪਾਣੀ ਦੇ ਕਿਤੇ ਇਹ ਵੱਧ ਛੱਡਣ ਨਾ। ਉੱਪਰੋਂ ਦੇਸ਼ ਕੋਈ ਆਂਦਾ ਹੈ ਤਾਂ ਅਸੀਂ ਤੁਰੰਤ ਉਹਨਾਂ ਨੂੰ ਸੂਚਿਤ ਕਰਾਂਗੇ। ਅਸੀਂ ਇੱਕ ਵੀ ਬੂੰਦ ਪਾਣੀ ਦੀ ਜ਼ਿਆਦਾ ਨਹੀਂ ਜਾਣ ਦੇਣੀ।
ਜੀ, ਜਿਵੇਂ ਦੇਖਿਆ ਗਿਆ ਹੈ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਡਾਇਰੈਕਟਰ ਤੱਕ ਬਦਲ ਦਿੱਤੇ ਗਏ, ਸਕੱਤਰ ਤੱਕ ਬਦਲ ਦਿੱਤੇ ਗਏ, ਤਾਂ ਐਡੇ ਵੱਡੇ ਪੱਧਰ ਤੇ ਵਿਉਂਤਬੰਦੀ ਕੀਤੀ ਗਈ। ਲੱਗਦਾ ਹੈ ਕਿ ਪੰਜਾਬ ਆਪਣਾ ਪਾਣੀ ਰੋਕ ਸਕੇਗਾ?
ਦੇਖੋ ਜੀ, ਗੱਲ ਕਿਆ ਹੈ, ਸੈਂਟਰ ਸਰਕਾਰ ਨੇ ਤਾਂ ਆਪਣਾ ਧੱਕਾ ਕਰ ਲਿਆ ਜਿੱਥੇ ਉਹਦਾ ਬੱਸ ਚੱਲਦਾ। ਜਿਹੜਾ ਡੈਮ ਹੈ ਹਿਮਾਚਲ ਦਾ, ਉੱਪਰ ਚੈੱਕ ਪੋਸਟ ਹੈ, ਉਹਨਾਂ ਨੇ ਕਿਆ ਕੀਤਾ, ਸ਼ੈਤਾਨੀ ਕਰਕੇ ਵੀ ਕੁਝ ਲੋਕਾਂ ਨੂੰ ਇੱਥੇ ਹਟਾ ਦਿਓ, ਜੇ ਪੰਜਾਬੀ ਉਹਨਾਂ ਨੂੰ ਹਟਾ ਦਿਓ, ਕੁਝ ਇਦਾਂ ਦੇ ਅਫਸਰ ਲਾ ਦਿਓ ਜਿਹੜੇ ਮਨਮਾਨੀ ਕਰਕੇ ਪਾਣੀ ਛੱਡ ਦੇਣਗੇ। ਲੇਕਿਨ ਜਿਸ ਜਗ੍ਹਾ ਤੇ ਅਸੀਂ ਖੜੇ ਆ, ਮੈਂ ਫੇਰ ਕਹਿਣਾ ਚਾਹੁੰਦਾ, ਇਹ ਜਗ੍ਹਾ ਸਾਡੇ ਕਬਜ਼ੇ 'ਚ ਆ ਪੰਜਾਬ ਦੇ। ਇੱਥੋਂ ਪਾਣੀ ਜਦੋਂ ਤੱਕ ਅਸੀਂ ਰਿਲੀਜ਼ ਨਹੀਂ ਕਰਾਂਗੇ, ਪਾਣੀ ਥੱਲੇ ਨਹੀਂ ਜਾ ਸਕਦਾ। ਇਹ ਪਾਣੀ ਅਸੀਂ ਜਾਣ ਨਹੀਂ ਦੇਣਾ, ਇਹ ਚਾਹੇ ਜੋ ਮਰਜ਼ੀ ਕਰ ਲੈਣ। ਸਾਡੇ ਮੰਤਰੀ ਸਾਹਿਬ ਨੇ ਵੀ ਕਿਹਾ, ਸੀਐਮ ਸਾਹਿਬ ਨੇ ਵੀ ਕਿਹਾ, ਸਾਡੇ ਕੋਲ ਪਾਣੀ ਜ਼ਿਆਦਾ ਹੈ ਨਹੀਂ, ਅਸੀਂ ਪਹਿਲੇ ਆਪਣੇ ਲੋਕਾਂ ਨੂੰ ਦੇਖਾਂਗੇ। ਅਗਰ ਪਾਣੀ ਸਾਡੇ ਕੋਲ ਹੁੰਦਾ ਤਾਂ ਅਸੀਂ ਇਹਨਾਂ ਨੂੰ ਦੇ ਦਿੰਦੇ, ਲੜਾਈ ਕਾਹਦੀ ਹੈ? ਉਹਨਾਂ ਨੂੰ ਜੋ ਉਹਦਾ ਬਣਦਾ ਹੱਕ ਸੀਗਾ, ਜੋ ਪਾਣੀ ਉਹਨਾਂ ਦਾ ਲਿਖਿਆ ਹੋਇਆ, ਇੱਕ ਸੰਧੀ ਹੋਈ ਹੋਈ ਹੈ, ਉਹਦੇ ਮੁਤਾਬਕ ਅਸੀਂ ਪਾਣੀ ਦੇ ਚੁੱਕੇ ਆ। ਹੁਣ ਉਹ ਸਾਨੂੰ ਕਹਿ ਰਹੇ ਐਕਸਟਰਾ ਦੇ ਦਿਓ, ਕੁਝ ਵੀ ਕਰ ਦਿਓ। ਦੇਖੋ, ਤੁਹਾਨੂੰ ਵੀ ਘਰਾਂ 'ਚ ਪਤਾ ਹੈ ਕਿੱਦਾਂ ਸਿਸਟਮ ਆਉਂਦਾ, ਸਾਨੂੰ ਖੇਤਾਂ ਦਾ ਪਤਾ ਹੈ। ਅਸੀਂ ਵੀ ਇੱਕ ਇੱਕ ਬੂੰਦ ਬਚਾ ਕੇ ਉਹਨਾਂ ਲੋਕਾਂ ਨੂੰ ਪਾਣੀ ਪਹੁੰਚਾ ਰਹੇ। ਸਾਡੇ ਚੰਗੇ ਏਰੀਏ 'ਚ ਜਾ ਕੇ ਦੇਖੋ ਕਿੰਨੇ ਸਾਲਾਂ ਤੇ ਲੋਕ ਲੜਦੇ ਆ ਰਹੇ ਪੀਣ ਨੂੰ ਵੀ, ਖੇਤਾਂ ਵਾਲੇ ਪਾਣੀ ਨੂੰ ਵੀ। ਉਹਨਾਂ ਦੀ ਵੀ ਮੰਤਰੀ ਸਾਹਿਬ ਨੇ ਸੁਣ ਕੇ ਹੁਣ ਉੱਥੇ ਵੀ ਪਾਈਪਲਾਈਨ ਦਾ ਕੰਮ ਸ਼ੁਰੂ, ਉਹਨਾਂ ਲੋਕਾਂ ਨੂੰ ਵੀ ਅਸੀਂ ਪਾਣੀ ਦੇ ਰਹੇ। ਸਾਡੇ ਕੋਲ ਪਾਣੀ ਹੋਵੇ ਤਾਂ ਅਸੀਂ ਦੇਈਏ, ਸਾਡੇ ਕੋਲ ਪਾਣੀ ਹੈ ਨਹੀਂ, ਸਾਡੀ ਮਜਬੂਰੀ ਹੈ। ਇਹ ਪਾਣੀ ਰੋਕਣ ਵਾਸਤੇ ਸਾਡੇ ਮੰਤਰੀ ਸਾਹਿਬ ਨੇ ਵੀ ਕਹਿਤਾ, ਅਸੀਂ ਉਹਦੇ ਨਾਲ ਖੜੇ ਆ। ਸਾਡੀਆਂ ਚਾਹੇ ਜਾਨਾਂ ਜਾਣ, ਲਾਸ਼ਾਂ ਵਿਛਣ, ਸਾਡੇ ਨਾਲ ਜੋ ਧੱਕਾ ਕਰ ਰਿਹਾ ਜਾਂ ਸੈਂਟਰ ਸਰਕਾਰ ਕਰਨ ਦੀ ਕੋਸ਼ਿਸ਼ ਕਰੇਗੀ, ਅਸੀਂ ਉਹਨੂੰ ਰੋਕਾਂਗੇ। ਇਸ ਕਰਕੇ ਅਸੀਂ ਇੱਥੇ 24 ਘੰਟੇ ਬੈਠੇ।
ਇੱਕ ਰੋਹਿਤ ਜੀ, ਜਿਵੇਂ ਭਾਰਤ ਤੇ ਪਾਕਿਸਤਾਨ ਆਹਮੋ ਸਾਹਮਣੇ ਹੋ ਚੁੱਕੇ ਨੇ, ਕਿਸੇ ਸਮੇਂ ਵੀ ਜੰਗ ਦਾ ਐਲਾਨ ਹੋ ਸਕਦਾ ਹੈ, ਤਾਂ ਜਿੱਥੇ ਪੰਜਾਬ ਨਾਲ ਖੜਨ ਦੀ ਲੋੜ ਸੀ ਕਿਉਂਕਿ ਬਾਰਡਰ ਏਰੀਆ ਹੈ, ਤਾਂ ਉੱਥੇ ਹੀ ਹਰਿਆਣੇ ਨੇ ਇਹ ਮੁੱਦਾ ਚੁੱਕ ਲਿਆ। ਕੀ ਕਾਰਨ ਲੱਗਦਾ ਤੁਹਾਨੂੰ?
ਦੇਖੋ ਜੀ, ਮੈਂ ਤੁਹਾਨੂੰ ਇਹ ਵੀ ਗੱਲ ਸਪਸ਼ਟ ਕਰ ਦਿਆਂ, ਮੈਂ ਤੁਹਾਨੂੰ ਪਹਿਲੇ ਵੀ ਕਿਹਾ ਵੀ ਬਾਰਡਰਾਂ ਤੇ ਵੀ ਜਿੱਥੇ ਵੀ ਜਾਨਾਂ ਗਵਾਣੀਆਂ ਪਈਆਂ, ਸਾਡੇ ਪੰਜਾਬੀਆਂ ਨੇ ਕਦੀ ਪਿੱਠ ਨਹੀਂ ਦਿਖਾਈ। ਸਭ ਤੋਂ ਪਹਿਲਾਂ ਅੱਗੇ ਹੋ ਕੇ ਮੁਕਾਬਲਾ ਕੀਤਾ। ਪਾਕਿਸਤਾਨ ਨਾਲ ਅੱਜ ਇੱਕ ਯੁੱਧ ਦੇ ਆਸਾਰ ਬਣੇ ਹੋਏ, ਉਹਦੇ ਵਾਸਤੇ ਵੀ ਸਾਡੀਆਂ ਫੌਜਾਂ 'ਚ ਜਿਹੜੇ ਸਾਡੇ ਸਿੱਖ ਭਾਈ ਜੋ ਵੀ ਹੈਗੇ, ਸਾਰੇ ਉੱਥੇ ਖੜੇ ਹੋਏ ਆ। ਲੇਕਿਨ ਨਾਲ ਨਾਲ ਤੁਸੀਂ ਇੱਕ ਚੀਜ਼ ਹੋਰ ਦੇਖੋ, ਸਾਡੀ ਤਰਾਸਦੀ ਕਿਆ ਹੈ। ਰੋਜ਼ ਸਾਡੇ ਪੰਜਾਬ ਨੂੰ ਬਰਬਾਦ ਕਰਨ ਵਾਸਤੇ, ਸਾਡੀ ਜਵਾਨੀ ਨੂੰ ਬਰਬਾਦ ਕਰਨ ਵਾਸਤੇ ਉੱਥੋਂ ਤੋਂ ਨਸ਼ੇ ਦੀ ਖੇਪ ਪਾਕਿਸਤਾਨ ਤੋਂ ਕਿਸੇ ਵੀ ਬਾਰਡਰ ਤੋਂ ਇੱਧਰ ਨੂੰ ਭੇਜੀ ਜਾ ਰਹੀ। ਅਸੀਂ ਉਸ ਲੈਵਲ ਤੇ ਵੀ ਮੁਕਾਬਲਾ ਕਰ ਰਹੇ। ਅਸੀਂ ਨਸ਼ਿਆਂ ਵਿਰੁੱਧ ਜਿਹੜੀ ਜੰਗ ਛੇੜੀ ਹੈ punjab government ਨੇ, ਉਹ ਵੀ ਸਾਡੀ ਦਿਨ ਰਾਤ ਜਾਰੀ ਹੈ। ਅਸੀਂ ਡਟ ਕੇ ਹਰ ਇੱਕ ਮੁੱਦੇ ਦੇ ਸਾਹਮਣੇ ਖੜਾਂਗੇ, ਉਹਨੂੰ ਠੀਕ ਕਰਾਂਗੇ। ਉਹਦੇ ਵਾਸਤੇ ਸਾਨੂੰ ਕੁਝ ਵੀ ਕਰਨਾ ਪਵੇ, ਅਸੀਂ ਸਰਕਾਰ ਦੇ ਨਾਲ ਖੜੇ ਆ। ਜਿਸ ਵੇਲੇ ਜ਼ਰੂਰਤ ਪਏਗੀ, ਪਬਲਿਕ ਸਾਡੇ ਨਾਲ ਹੈ। ਅਸੀਂ ਜਿਸ ਤਰ੍ਹਾਂ ਵੀ ਜ਼ਰੂਰਤ ਪਏਗੀ, ਸੈਂਟਰ ਗਵਰਨਮੈਂਟ ਕਹੇ ਕਿ ਪੰਜਾਬੀਆਂ ਦੀ ਲੋੜ ਹੈ ਫੌਜ ਦੇ ਇਲਾਵਾ ਵੀ, ਅਸੀਂ ਉੱਥੇ ਵੀ ਉਹਦੀ ਮਦਦ ਕਰਨ ਲਈ ਤਿਆਰ ਹੈ। ਲੇਕਿਨ ਸਾਡੇ ਨਾਲ ਧੱਕਾ ਨਾ ਕਰੋ, ਸਾਨੂੰ ਨਸ਼ਿਆਂ ਸਾਡੀ ਜਵਾਨੀ ਮਾਰ ਕਰਨੀ ਹੈ ਮਦਦ ਸਾਡੀ ਉੱਥੇ ਵੀ ਕਰੋ, ਨਸ਼ੇ ਨੂੰ ਰੋਕੋ, ਆ ਪਾਣੀ ਪਿੱਛੇ ਸਾਨੂੰ ਬਰਬਾਦ ਨਾ ਕਰੋ। ਸਾਡੇ ਕੋਲ ਪਾਣੀ ਹੈ ਨਹੀਂ, ਜੋ ਪਾਣੀ ਹੈਗਾ ਸਾਡੇ ਪੰਜਾਬ 'ਚ ਪੂਰਾ ਹੋ ਜੇ ਉਹੀ ਬਹੁਤ ਹੈ। ਬਹੁਤ ਬਹੁਤ ਧੰਨਵਾਦ
ਜੀ। ਜਿਵੇਂ ਉਹਨਾਂ ਨੇ ਵਿਉਂਤਬੰਦੀ ਕੀਤੀ, ਡਾਇਰੈਕਟਰ ਤੱਕ ਬਦਲਿਆ, ਸਕੱਤਰ ਤੱਕ ਬਦਲਿਆ, ਜਾਂ ਹੋਰ ਕੋਈ ਜੇ ਗੇਮ ਖੇਡ ਦਿੱਤੀ ਤਾਂ ਫਿਰ ਕਿਵੇਂ ਪੰਜਾਬ ਦਾ ਪਾਣੀ ਰੋਹਿਤ ਜੀ ਬਚਾਇਆ ਜਾਏਗਾ?
ਨਹੀਂ ਦੇਖੋ ਜੀ, ਅਸੀਂ ਖੜੇ ਆ, ਸਾਡੇ ਨਾਲ ਧੱਕਾ ਜੇ ਕਰਨਗੇ ਤਾਂ ਸਿੱਖ ਕੌਮ ਪੰਜਾਬ ਕੌਮ ਹੈ, ਪੰਜਾਬੀ ਨੇ ਸਾਰੇ, ਇੱਥੇ ਤਾਂ ਹਿੰਦੂ ਸਿੱਖ ਮੁਸਲਮਾਨ ਸਾਰੇ ਖੜ ਜਾਣਗੇ। ਤੇ ਸਾਨੂੰ ਮਾਰ ਕੇ ਲੈਣਾ ਚਾਹੁੰਦੇ ਲੈ ਜਾਣ ਤਾਂ ਕੀ ਹੈ। ਅਗਰ ਉਹਨਾਂ ਨੂੰ ਲੱਗਦਾ ਵੀ ਲੋਕਾਂ ਦੀਆਂ ਜਾਨਾਂ ਦੇ ਉੱਪਰ ਤੇ ਟੱਪ ਕੇ ਅਸੀਂ ਪਾਣੀ ਲੈ ਜਾਵਾਂਗੇ ਤਾਂ ਕਰ ਲੈਣ, ਕੋਈ ਦਿੱਕਤ ਨਹੀਂ। ਧੱਕਾ ਤਾਂ ਅਸੀਂ ਕਰ ਨਹੀਂ ਸਕਦੇ। ਦੇਖੋ ਸੈਂਟਰ ਸਰਕਾਰ ਆ, ਉਹ ਬਹੁਤ ਮਜ਼ਬੂਤ ਆ, ਬਹੁਤ ਕੁਝ ਆ, ਬਹੁਤ ਤੰਤਰ ਆ ਉਹਨਾਂ ਕੋਲ, ਕੁਝ ਵੀ ਕਰ ਸਕਦੇ। ਲੇਕਿਨ ਸਾਨੂੰ ਸਾਡੀਆਂ ਛਾਤੀਆਂ ਪਰ ਤੇ ਲੈਣਾ ਚਾਹੁੰਦੇ ਲੈ ਜਾਣ, ਅਸੀਂ ਪਰਵਾਹ ਨਹੀਂ ਮਾਰਦੇ। ਐਵੇਂ ਪਾਣੀ ਨਹੀਂ ਜਾਣਾ। ਸਾਡੇ ਲੋਕਾਂ ਨਾਲ ਧੱਕਾ ਕਰਕੇ ਜੇ ਬਰਬਾਦ ਕਰਕੇ ਲੈ ਕੇ ਜਾਣਾ ਚਾਹੁੰਦੇ, ਫਿਰ ਦੇਖ ਲਾਂਗੇ ਮੌਕੇ ਮੁਤਾਬਕ ਕੀ ਹੋਊਗਾ। ਬਹੁਤ ਬਹੁਤ।
ਤਾਂ ਸਥਿਤੀ ਹੈ ਜਿਹੜੀ ਉਹ ਤੁਹਾਨੂੰ ਦਿਖਾ ਰਹੇ ਹਾਂ ਕਿ ਸਿੱਧਾ ਜਿਹੜਾ ਇੱਥੇ ਧਰਨਾ ਵੀ ਸ਼ੁਰੂ ਹੋ ਚੁੱਕਿਆ ਹੈ ਵੀ ਭਾਵੇਂ ਕੁਝ ਵੀ ਹਾਲਾਤ ਬਣਨ ਅਸੀਂ ਪਾਣੀ ਦੀ ਬੂੰਦ ਨਹੀਂ ਦੇਵਾਂਗੇ। ਤਾਂ ਕੁਝ ਸਮਾਂ ਪਹਿਲਾਂ ਹੀ ਸੀਐਮ ਮਾਨ ਵੀ ਇੱਥੋਂ ਐਲਾਨ ਕਰਕੇ ਗਏ ਹੈ ਕਿ ਜੋ ਮਰਜ਼ੀ ਖੇਡਾਂ ਖੇਡੀਆਂ ਜਾਣ, ਜੋ ਮਰਜ਼ੀ ਕੀਤਾ ਜਾਵੇ, ਪਰ ਅਸੀਂ ਕਿਸੇ ਵੀ ਹਾਲਾਤ 'ਚ ਪਾਣੀ ਦੀ ਬੂੰਦ ਹੈ ਜਿਹੜੀ ਉਹ ਹਰਿਆਣੇ ਨੂੰ ਵਾਧੂ ਨਹੀਂ ਦੇਵਾਂਗੇ, ਕਿਉਂਕਿ ਅਸੀਂ ਉਹ ਪਾਣੀ ਪਹਿਲਾਂ ਦੇ ਚੁੱਕੇ ਹਾਂ, ਤਾਂ ਹੋਰ ਕਿਉਂ ਵਾਧੂ ਪਾਣੀ ਦਈਏ। ਜਿੱਥੇ ਰੋਹਿਤ ਕਾਲੀਆ ਜੀ ਨੇ ਦੱਸਿਆ ਹੈ ਕਿ ਸਾਡੇ ਪਿੰਡਾਂ ਦੇ ਬਹੁਤ ਸਾਰੇ ਜਿਹੜੇ ਹਾਲਾਤ ਇੱਥੋਂ ਤੱਕ ਵਿਗੜੇ ਹੋਏ ਆ ਕਿ ਪਾਣੀ ਪੀਣ ਨੂੰ ਨਹੀਂ ਘਰਾਂ ਨੂੰ, ਤੇ ਖੇਤਾਂ ਨੂੰ ਜਿਹੜਾ ਪਾਣੀ ਹੈ ਜਿਹੜਾ ਉਹ ਪਾਣੀ ਲਾਉਣ ਨੂੰ ਨਹੀਂ ਹੈਗਾ, ਤੇ ਦੂਜੇ ਪਾਸੇ ਉਹਨਾਂ ਖੇਤਾਂ ਨੂੰ ਹੀ ਹੁਣ ਪੰਜਾਬ ਸਰਕਾਰ ਜਿਹੜੀ ਆ ਉਹ ਪਾਈਪਲਾਈਨਾਂ ਦੱਬ ਕੇ ਨਹਿਰ ਦਾ ਪਾਣੀ ਪਹੁੰਚਾ ਰਹੀ ਹੈ। ਤਾਂ ਹੁਣ ਸਥਿਤੀ ਹੈ ਜਿਹੜੀ ਇੱਥੋਂ ਤੱਕ ਪਹੁੰਚ ਚੁੱਕੀ ਹੈ ਕਿ ਲੋਕ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਸਿੱਧੀ ਸਿੱਧੀ ਗੱਲ ਕਹਿ ਦਿੱਤੀ ਹੈ ਕਿ ਭਾਵੇਂ ਸਾਡੀਆਂ ਲਾਸ਼ਾਂ ਵਿਛ ਜਾਣ ਪਰ ਅਸੀਂ ਪਾਣੀ ਨਹੀਂ ਜਾਣ ਦੇਵਾਂਗੇ। ਤਾਂ ਦੇਖਣਾ ਹੋਏਗਾ ਕਿ ਹੁਣ ਇਸ ਜਿਹੜੀ ਸਥਿਤੀ ਨੂੰ ਕਿਵੇਂ ਕੰਟਰੋਲ ਕੀਤਾ ਜਾਏਗਾ, ਆਉਣ ਵਾਲੇ ਦਿਨਾਂ 'ਚ ਕੀ ਹਾਲਾਤ ਬਣਨਗੇ। ਤਾਂ ਨੰਗਲ ਡੈਮ ਤੋਂ ਤੁਹਾਡੇ ਨਾਲ ਜਿਹੜੀਆਂ ਸਿੱਧੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, video journalist Atul Verma, NRI TV ਤੋਂ ਸਤਨਾਮ ਸਿੰਘ ਬਠੋਈ।